ਰਾਜਾਰੇ ਬਾਪ ਦੇ ਹੱਥ ਤੋਂ ਆਪ ਨੂੰ ਦੇਣਾ ਹੈ ਸਾਰੇ ਵੀ ਤਾਰ ਆਉਂਦਾ ਹੈ ਜਿੱਦੀ ਭਾਵੇਂ ਦੇ ਚਾਰ ਤੋਂ ਤਾਂ ਕਿਹਾ ਹੈ ਰਾਖਵੇਂ ਨੂੰ ਤਾਂ ਕਾਹ ਆਇਆ ਜਿਹੜਾ ਰਾਜ ਆਗਰ ਕਿਸਕਾ ਸਾਹ ਰਾਜ ਦਾ ਫਿਰ ਕੁੱਤਾ ਰਹਿਣਾ ਕਰੇ ਪਰ ਚੁਲੇ ਉਹ ਸਾਰੇ ਬਾਕੀ ਬਾਪ ਕਰਦੀ ਹੈ ਜੋ ਸਾਡੇ ਉਠਾ ਚੇਲੇ ਮਾਰ ਸਿਸਟਮ ਹੈ ਕਿ ਆਪ ਆਪ ਨੂੰ ਕਾਹ ਰਾਜ ਗੂਕੇ ਕਾ ਜਹਰ ਹੈ ਇਹ ਖਾਰੀ ਜਗਰ ਗੱਲ ਤੇ ਆਇਓ ਪੁੱਤਾਂ ਜਿਸ ਦਾ ਉਹੇ ਨਾਣੇ ਦਾ ਬਾਪ ਸੀ ਉਹ ਤਾਂ ਚਿਪਾਈ ਕਰਾ ਸਮਝ ਲੋ ਕੋਵੇ ਅੱਥਾਰਾ ਬਾਪ ਨੇ ਕਿਨੇਣ ਦਾ ਮਹਾ ਭਾਵ ਲੋ ਸਾਡੇ ਪੁੱਤਾਂ ਮੈਨਾਂ ਰੱਖਣੇ ਗੁੰਮ ਕੋਲੇ ਚੱਕਾ ਰੋ ਆਨੁਗਰਾਹ ਦਾ ਬੇਪਾਸਤਾ ਆਪਣੀ ਕਰਦੇ ਗਏ ਸਾਡੇ ਪੁੱਤਾਂ ਦੇ ਨਾਲ ਸੀ ਮੈਂ ਉਹਦੇ ਲਈ ਟੈਂਪਰ ਗਿਆ ਬਾਅਦ ਫਿਰ ਆਂਦਾ ਚੌਵੀ ਮਾਰਾ ਭਾਈ ਉਸਦੀ ਕਹਾਣੀ ਅੱਜ ਸੇਲ ਕਰਦੇ ਹਾਂ

ਹਰ ਕਰ ਕਰ ਬਾਤ ਕਰਨੀ ਕਰ ਲੋ ਅਰੇ ਇਸ ਸਰਕਾਰ ਰਾਜਾ ਦਾ ਪੰਡਿਤ ਤੋਂ ਕੀ ਫਰਕ ਪਾਤ ਹੈ